ਪੰਜਾਬੀ ਕਲਾਕਾਰ ਅਕਸਰ ਆਪਣੇ ਗੀਤਾਂ ਕਰਕੇ ਜਾਂ ਫਿਰ ਆਪਣੇ ਵੱਖਰੇ ਅੰਦਾਜ਼ ਕਰਕੇ ਹਰ ਕਿਸੇ ਨੂੰ ਐਂਟਰਟੇਨ ਕਰਦੇ ਨੇ, ਲੇਕਿਨ ਉਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਐਸੀਆਂ ਗੱਲਾਂ ਹੁੰਦੀਆਂ ਜੋ ਹਰ ਕਿਸੇ ਨੂੰ ਇਨਸਪਾਇਰ ਕਰਦੀਆਂ ਨੇ ਤੇ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜੋ ਕਿਸੇ ਨੂੰ ਭਾਵੁਕ ਵੀ ਕਰ ਦਿੰਦੀਆਂ। ਰੀਸੈਂਟਲੀ ਗਗਨ ਕੋਕਰੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਅਜਿਹੀ ਵੀਡੀਓ ਨੂੰ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕੁਝ ਐਸੀਆਂ ਗੱਲਾਂ ਆਪਣੇ ਚਾਹਣ ਵਾਲਿਆਂ ਦੇ ਨਾਲ ਸਾਂਝੀਆਂ ਕੀਤੀਆਂ, ਜਿਸ ਨੂੰ ਜਾਣ ਕੇ ਹਰ ਕੋਈ ਹੈਰਾਨ ਵੀ ਹੋ ਗਿਆ ਤੇ ਭਾਵੁਕ ਵੀ। ਗਗਨ ਕੋਕਰੀ ਨੇ ਇੱਕ ਲਾਈਵ ਸ਼ੋਅ ਦੇ ਵਿੱਚ ਇਹ ਦੱਸਿਆ ਕਿ ਉਹਨਾਂ ਨੇ ਬਹੁਤ ਸਾਲ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਭਾਂਡੇ ਵੀ ਧੋਤੇ ਤੇ ਟੈਕਸੀ ਚਲਾ ਕੇ ਗੁਜ਼ਾਰਾ ਵੀ ਕੀਤਾ। ਜਦ ਉਹਨਾਂ ਨੇ ਆਪਣੇ ਸਟਰਗਲ ਟਾਈਮ ਨੂੰ ਯਾਦ ਕੀਤਾ ਤੇ ਗੱਲਬਾਤ ਕਰਦੇ ਦੌਰਾਨ ਗਗਨ ਕੋਕਰੀ ਭਾਵੁਕ ਵੀ ਹੋ ਗਏ। ਇਸ ਖੂਬਸੂਰਤ ਵੀਡੀਓ ਨੂੰ ਗਗਨ ਕੋਕਰੀ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਤੇ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, ਕੈਨੇਡਾ, ਆਸਟ੍ਰੇਲੀਆ ਐਂਡ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਲਈ ਦੁਆਵਾਂ। ਬਹੁਤ ਯਾਦਾਂ ਜੁੜੀਆਂ ਸਟੂਡੈਂਟ ਲਾਈਫ ਨਾਲ ਤੇ ਜਿਹੜੇ ਹੁਣ ਸਟੱਡੀ ਕਰ ਰਹੇ ਨੇ, after few year they gonna miss the time. Waheguru ਤੁਹਾਨੂੰ ਸਭ ਨੂੰ ਜਲਦੀ ਪੱਕਾ ਕਰੇ ਤੇ ਤੁਹਾਡੇ ਸਭ ਦੇ ਮਾਪਿਆਂ ਨੂੰ ਲੰਬੀ ਉਮਰ ਦੇਵੇ। ਕੈਨੇਡਾ ਵਾਲੇ ਡਰਾਈਵਰ ਵੀਰ, ਸਨੋ 'ਚ ਧਿਆਨ ਨਾਲ, ਮਾਪੇ ਘਰੇ ਉਡੀਕ ਕਰਦੇ ਆ ਤੁਹਾਡੀ ਸਭ ਦੀ ਹਰ ਰੋਜ਼। ਫਿਲਹਾਲ ਤੁਸੀਂ ਵੀ ਸੁਣੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਤੇ ਮੈਨੂੰ ਚਾਅ ਸੀ ਆਸਟ੍ਰੇਲੀਆ ਨੂੰ ਜਾਣ ਦਾ। ਬਾਹਰੋਂ ਤਾਂ ਨਹੀਂ ਆਇਆ ਹੋਇਆ ਕੋਈ ਤੁਹਾਡੇ ਚੋਂ ਸਟੂਡੈਂਟ ਵੀਜ਼ੇ ਤੇ? ਇਹ ਕਿਆ ਬਾਤ ਹੈ, ਸਾਰੇ ਆਏ ਹੋਏ ਬਾਈ। ਕਿੱਥੋਂ, ਕੈਨੇਡਾ ਰਹਿੰਦੇ ਹੋ? ਕੈਨੇਡਾ ਵਾਲੇ। ਅੱਜ ਕੱਲ੍ਹ ਕੈਨੇਡਾ ਵੀਜ਼ੇ ਜ਼ਿਆਦਾ ਲੱਗਦੇ ਆ ਆਸਟ੍ਰੇਲੀਆ ਨਾਲੋਂ। ਉਹ ਪੈਸੇ ਉਹ ਚੱਕ ਕੇ ਵਿਆਜ ਤੇ ਮੈਨੂੰ ਆਈਲੈਟਸ ਕਰਾ ਕੇ ਹਟਿਆ। ਮੈਨੂੰ ਚਾਅ ਸੀ ਕੈਨੇਡਾ ਨੂੰ ਜਾਣ ਦਾ ਤੇ ਮੇਰਾ ਵੀਜ਼ਾ ਉਹ ਲਵਾ ਕੇ ਹਟਿਆ। ਹੋ ਮੁੱਲ ਮੈਂ ਵੀ ਉੱਥੇ ਜਾ ਕੇ ਪੂਰਾ ਮੋੜਿਆ ਆਸਟ੍ਰੇਲੀਆ, ਹੋ ਮੁੱਲ ਮੈਂ ਵੀ ਉੱਥੇ ਜਾ ਕੇ ਪੂਰਾ ਮੋੜਿਆ। ਆਸਟ੍ਰੇਲੀਆ ਦੇਖਦਾ ਏ ਖੜ ਖੜ ਕੇ। ਆਸਟ੍ਰੇਲੀਆ ਵਾਲੇ ਮੇਰੇ ਭਰਾ, ਮੈਂ ਬਹੁਤ ਸਾਲ ਟੈਕਸੀ ਚਲਾਈ, 2007 ਤੋਂ ਲੈ ਕੇ 2011 ਤੱਕ ਮੈਂ ਟੈਕਸੀ ਚਲਾਈ ਆਸਟ੍ਰੇਲੀਆ ਦੇ ਵਿੱਚ। ਮੈਂ ਬੜੇ ਭਾਂਡੇ ਭੁੰਡੇ ਮਾਂਜੇ, ਚੀਜ਼ਾਂ। ਫਿਰ ਜਦੋਂ ਸਭ ਤੋਂ ਵੱਡੀ ਖੁਸ਼ੀ ਤੁਹਾਨੂੰ ਉਦੋਂ ਹੁੰਦੀ ਹੈ ਜਦੋਂ ਬੰਦਾ ਪੀਆਰ ਹੁੰਦਾ, ਖਾਸ ਕਰ ਜਦੋਂ ਸਟੂਡੈਂਟ ਪੀਆਰ ਹੁੰਦਾ, ਉਹਦੇ ਜਿੱਡੀ ਖੁਸ਼ੀ ਨਹੀਂ। ਅੱਜ ਲੱਖ ਚੀਜ਼ਾਂ ਮਿਲ ਜਾਣ, ਪਰ ਜਿਹੜੀ ਪੀਆਰ ਵਾਲੇ ਦਿਨ ਫੋਨ ਕਾਲ ਆਉਂਦੀ ਹੈ, ਉਹਦੇ ਵਰਗੀ ਜਮਾਂ ਖੁਸ਼ੀ ਨਹੀਂ।